ਦਿੱਲੀ 'ਚ ਹੋਏ ਹਾਦਸੇ ਤੋਂ ਬਾਅਦ ਪੰਜਾਬ ਭਰ ਦੇ ਵਿੱਚ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ। ਜੀ ਹਾਂ, ਦੱਸ ਦਈਏ ਕਿ ਦੇਰ ਰਾਤ ਜੋ ਧਮਾਕਾ ਹੋਇਆ ਲਾਲ ਕਿਲੇ ਦੇ ਨੇੜੇ, ਉਸ ਤੋਂ ਬਾਅਦ ਜਿੱਥੇ ਪੂਰੀ ਦਿੱਲੀ ਦੇ ਵਿੱਚ ਦਹਿਸ਼ਤ ਦਾ ਮਾਹੌਲ ਆ, ਉੱਥੇ ਹੀ ਪੰਜਾਬ ਦੇ ਵਿੱਚ ਵੀ ਰੈੱਡ ਅਲਰਟ ਜਾਰੀ ਕਰ ਦਿੱਤਾ, ਜਿਸ ਦੇ ਤਹਿਤ ਲੁਧਿਆਣਾ ਦੇ ਰੇਲਵੇ ਸਟੇਸ਼ਨ ਸਮੇਤ ਵੱਖ-ਵੱਖ ਥਾਵਾਂ ਦੇ ਉੱਤੇ ਪੁਲਿਸ ਨੇ ਨਾਕੇਬੰਦੀ ਕਰਕੇ ਨਾਕੇਬੰਦੀ ਕਰਕੇ ਚੈਕਿੰਗ ਅਭਿਆਨ ਚਲਾਇਆ। ਇਸ ਮੌਕੇ ਪੁਲਿਸ ਨੇ ਜਿੱਥੇ ਰੇਲਵੇ ਸਟੇਸ਼ਨ ਤੇ ਡੌਗ ਸਕੁਆਡ ਦੀਆਂ ਟੀਮਾਂ, ਆਰਪੀਐਫ ਦੇ ਜਵਾਨਾਂ ਦੇ ਨਾਲ ਚੈਕਿੰਗ ਕੀਤੀ, ਤਾਂ ਉੱਥੇ ਹੀ ਉਹਨਾਂ ਕਿਹਾ ਕਿ ਸੂਬੇ ਭਰ ਦੇ ਵਿੱਚ ਰੈੱਡ ਅਲਰਟ ਜਾਰੀ ਕੀਤਾ ਗਿਆ, ਜਿਸ ਦੇ ਤਹਿਤ ਉਹਨਾਂ ਦੇ ਵੱਲੋਂ ਇਹ ਚੈਕਿੰਗ ਅਭਿਆਨ ਚਲਾਇਆ ਜਾ ਰਿਹਾ। ਆਓ ਨਜ਼ਰ ਮਾਰਦੇ ਹਾਂ ਤਸਵੀਰਾਂ ਤੇ।
ਦੇਖੋ ਜੀ, ਅਸੀਂ ਰੂਟੀਨ ਚੈਕਿੰਗ ਚੱਲਦੀ ਹੈ, ਬਸ ਥੋੜਾ ਅਲਰਟ ਆਇਆ ਵਾ, ਉਹ ਦਿੱਲੀ ਬਲਾਸਟ ਹੋਇਆ, ਉਸ ਤੋਂ ਇਲਾਵਾ ਆਪਾਂ ਥੋੜਾ ਚੈਕਿੰਗ ਵਧਾਈ ਹੋਈ ਆ। ਸਾਰੇ ਸਾਰੇ ਅਲਰਟ ਤੇ ਹੋਏ ਆ। ਆਪਾਂ ਟ੍ਰੇਨਾਂ ਚੈੱਕ ਕਰ ਰਹੇ ਆ, ਪਲੇਟਫਾਰਮ ਚੈੱਕ ਕਰ ਰਹੇ ਆ, ਸਾਰੀਆਂ ਚੌਂਕੀਆਂ, ਸਾਲਟ ਪੋਸਟਾਂ, ਆਊਟਰ ਏਰੀਆ ਸਾਰਾ ਚੈੱਕ ਕੀਤਾ ਜਾ ਰਿਹਾ। ਯਾਤਰੀਆਂ ਨੂੰ ਅਲਰਟ ਕੀਤਾ ਜਾ ਰਿਹਾ ਕਿ ਆਪਣੇ ਸਮਾਨ ਦਾ ਧਿਆਨ ਰੱਖੋ, ਆਪਣੇ ਸਾਥੀਆਂ ਦਾ ਸਮਾਨ ਸਮਾਨ ਧਿਆਨ ਰੱਖੋ, ਕੋਈ ਲਵਾਰਸ ਵਸਤੂ ਪ- ਪਤਾ ਲੱਗਦੀ ਆ ਤੇ ਤ- ਤੁਰੰਤ ਜੀਆਰਪੀ ਨੂੰ ਸੂਚਨਾ ਦਿਓ। ਮੈਂ ਐਸਐਚਓ ਸਮੇਤ ਸਾਥੀ ਮੁਲਾਜ਼ਮਾਂ ਕਿ ਅਲਰਟ ਵਾਂ, ਸਾਰੇ ਸਾਰੇ ਚੈਕਿੰਗ ਕਰ ਰਹੇ ਆ ਜੀ, ਕੋਈ ਗੱਲ ਨਹੀਂ।
ਅੱਛਾ ਸਰ, ਕਿਹੜੀ ਕਿਹੜੀ ਜਗ੍ਹਾ ਤੇ ਕੀਤੀ ਜਾ ਰਹੀ ਹੈ ਜੇ ਆਪਾਂ ਖਾਸ ਕਰਕੇ ਜੀਆਰਪੀ ਦੀ ਗੱਲ ਕਰੀਏ?
ਅਸੀਂ ਨੇ ਜੀਆਰਪੀ ਦੇਖੋ ਜੀ, ਨਾਲ ਆਰਪੀਐਫ ਵੀ ਹੈਗੀ ਆ। ਆਪਾਂ ਸਾਰੇ ਰੇਲਵੇ ਸਟੇਸ਼ਨ ਲੁਧਿਆਣਾ, ਇਹਦਾ ਆਊਟਰ ਏਰੀਆ, ਆਪਣੇ ਸਾਡੇ ਚੌਂਕੀਆਂ, ਸਾਲਟ ਪੋਸਟਾਂ ਸਾਰੀ ਚੈਕਿੰਗ ਕਰ ਰਹੇ ਆ। ਪਿਛਲੇ ਦੋ ਢਾਈ ਘੰਟੇ ਤੋਂ ਲਗਾਤਾਰ ਚੈਕਿੰਗ ਚੱਲ ਰਹੀ ਆ, ਹਾਈ ਅਲਰਟ ਤੇ ਆ। ਹੁਣ ਮੈਂ ਚੌਂਕੀਆਂ ਚੈੱਕ ਕਰਨ ਜਾ ਰਿਹਾ ਵਾਂ।
ਸਰ, ਕਿਹੜੇ ਕਿਹੜੇ ਥਾਣੇ ਦੀ ਹੋਰ ਪੁਲਿਸ ਨਾਲ ਅਟੈਚ ਹੈ ਕੋਈ?
ਨਹੀਂ ਸਰ, ਉਹ ਡਿਸਟ੍ਰਿਕਟ ਪੁਲਿਸ ਵੀ ਅਜੇ ਆ ਰਹੀ ਆ, ਬਾਕੀ ਆਪਣੇ ਡੌਗ ਸਕੁਆਡ, ਆਪਣੇ ਐਂਟੀ ਸੈਵ ਟੀਮਾਂ ਨਾਲ ਨੇ, ਅਸੀਂ ਲਗਾਤਾਰ ਕਰ ਚੈੱਕ।
ਸਰ, ਕਿੱਦਾਂ ਕਿੱਦਾਂ ਚੈਕਿੰਗ ਕੀਤੀ ਜਾ ਰਹੀ ਹੈ? ਮਤਲਬ ਲੋਕਾਂ ਦਾ ਸਮਾਨ ਚੈੱਕ ਕੀਤਾ ਜਾ ਰਿਹਾ ਕਿ ਉਹਨਾਂ ਉਹਨਾਂ ਨੂੰ ਸਮਝਾਇਆ ਵੀ ਜਾਂਦਾ?
ਸਮਾਨ ਵੀ ਚੈੱਕ ਕੀਤਾ ਜਾ ਰਿਹਾ, ਲੋਕਾਂ ਨੂੰ ਅਲਰਟ ਵੀ ਕੀਤਾ ਜਾ ਰਿਹਾ ਕਿ ਆਪਣਾ ਸਮਾਨ, ਕੋਈ ਲਵਾਰਸ ਸਮਾਨ, ਚੀਜ਼ ਵਸਤੂ ਮਿਲਦੀ ਆ ਤੇ ਜੀਆਰਪੀ ਨੂੰ ਅਲਰਟ ਕਰੋ। ਆਪਾਂ ਹਾਈ ਅਲਰਟ ਤੇ ਆ, ਕੋਈ ਗੱਲ ਨਹੀਂ, ਨੋ ਪ੍ਰੋਬਲਮ। ਵਧੀਆ।
ਅਤੇ ਸਰ, ਆਪਣਾ ਜਿਵੇਂ ਰੇਲਵੇ ਸਟੇਸ਼ਨ ਤੇ ਕੀਤੀ ਜਾ ਰਹੀ ਹੈ, ਹੁਣ ਢੰਡਾਰੀ ਸਟੇਸ਼ਨ ਵੀ ਹੈਗਾ ਉੱਥੇ ਵੀ।
ਢੰਡਾਰੀ ਵੀ ਕਰ ਰਹੇ ਹਾਂ ਜੀ, ਸਾਹਨੇਵਾਲ ਜਾਵਾਂਗੇ ਆਪਾਂ, ਸਾਰੇ ਸਟੇਸ਼ਨ ਚੈੱਕ ਕਰ ਰਹੇ ਹਾਂ, ਸਾਰੇ ਅਲਰਟ ਆ ਸਾਡੀ ਫੋਰਸ, ਕੋਈ ਗੱਲ ਨਹੀਂ, ਅਸੀਂ ਵਧੀਆ।
ਸਰ, ਕਿੰਨੇ ਘੰਟੇ ਪਹਿਲਾਂ ਤੁਹਾਨੂੰ ਸੂਚਨਾ ਮਿਲੀ ਸੀ ਅਲਰਟ?
ਸਾਨੂੰ ਕੋਈ ਦੋ ਢਾਈ ਘੰਟੇ ਪਹਿਲਾਂ ਸੂਚਨਾ ਮਿਲ ਗਈ ਸੀ। ਆਪਾਂ ਉਸ ਤੋਂ ਪਹਿਲਾਂ ਵੀ ਅਲਰਟ ਚੈਕਿੰਗ ਪਹਿਲਾਂ ਹੀ ਕਰ ਰਹੇ ਸੀ। ਚਲੋ ਅਲਰਟ ਹੋਇਆ, ਉਸ ਤੋਂ ਬਾਅਦ ਆਪਾਂ ਅਲਰਟ ਹਾਂ ਜੀ, ਕੋਈ ਗੱਲ ਚੈਕਿੰਗ ਕਰ ਰਹੇ ਹਾਂ, ਰੂਟੀਨ ਚੈਕਿੰਗ, ਆਪਾਂ ਹਾਈ ਅਲਰਟ ਤੇ ਆ, ਕੋਈ ਗੱਲ ਨਹੀਂ।
ਸੋ ਦੱਸ ਦਈਏ ਕਿ ਜੋ ਦਿੱਲੀ ਦੇ ਵਿੱਚ ਵੱਡਾ ਧਮਾਕਾ ਹੋਇਆ, ਉਸ ਤੋਂ ਬਾਅਦ ਦਹਿਸ਼ਤ ਦਾ ਮਾਹੌਲ ਅਤੇ ਪੰਜਾਬ ਦੇ ਵਿੱਚ ਵੀ ਵੱਖ-ਵੱਖ ਥਾਵਾਂ ਦੇ ਉੱਤੇ ਚੈਕਿੰਗ ਅਭਿਆਨ ਚਲਾਇਆ ਜਾ ਰਿਹਾ ਤੇ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।